Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ Gurdwara guru ka bagh। ਤੇ ਸੰਗਤ ਜੀ, ਜਿਹੜੇ ਵੀ ਵੀਰ ਭੈਣ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਸਿੱਖ ਇਤਿਹਾਸ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਮਿਲਦੀਆਂ ਰਹਿਣ ਤੇ ਤੁਸੀਂ ਸਿੱਖ ਇਤਿਹਾਸ ਤੋਂ ਜਾਣੂ ਹੋ ਸਕੋ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਤੇ ਸੰਗਤ ਜੀ, ਆਓ ਹੁਣ ਆਪਾਂ ਇਸ ਸਥਾਨ ਦੇ ਕਰਦੇ ਹਾਂ ਦਰਸ਼ਨ ਤੇ ਨਾਲ ਹੀ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਸੰਗਤ ਜੀ, Gurdwara guru ka bagh। ਸੰਗਤ ਜੀ, ਇਹ ਅਸਥਾਨ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋ ਭਰਾਵਾਂ ਦਾ ਸੁੱਕਿਆ ਹੋਇਆ ਬਗੀਚਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਅਸਾਮ ਤੋਂ ਵਾਪਸੀ ਸਮੇਂ ਇਸ ਬਾਗ ਵਿੱਚ ਆਪਣਾ ਡੇਰਾ ਲਾਇਆ। ਗੁਰੂ ਜੀ ਦੇ ਚਰਨ ਪੈਂਦੇ ਹੀ ਸੁੱਕਿਆ ਬਾਗ ਹਰਿਆ ਭਰਿਆ ਹੋ ਗਿਆ। ਨਵਾਬਾਂ ਨੇ ਇਹ ਬਾਗ ਗੁਰੂ ਜੀ ਨੂੰ ਸਮਰਪਿਤ ਕਰ ਦਿੱਤਾ ਅਤੇ ਬਾਗ ਦਾ ਘੇਰਾ ਚਾਰ ਦੁਆਰੀ ਆਪਣੇ ਵੱਲੋਂ ਕਰਾਉਣ ਦਾ ਸੰਕਲਪ ਲਿਆ। ਤੇ ਸੰਗਤ ਜੀ, ਇਸ ਸਥਾਨ ਉੱਪਰ ਇਤਿਹਾਸਿਕ ਦਰਸ਼ਨਾਂ ਯੋਗ ਵਸਤਾਂ ਜੋ ਨੇ, ਥੜਾ ਸਾਹਿਬ ਜਿਸ ਉੱਤੇ ਗੁਰੂ ਜੀ ਆ ਕੇ ਬੈਠੇ ਸਨ, ਨਿੰਮ ਦਾ ਦਰਖਤ ਹੈ ਜੋ ਗੁਰੂ ਜੀ ਨੇ ਦਾਤਨ ਤੋਂ ਵੱਡਾ ਹੋਇਆ। ਇਸ ਅਸਥਾਨ ਉੱਪਰ ਸੰਗਤ ਜੀ ਇਤਿਹਾਸਿਕ ਖੂਹ ਵੀ ਮੌਜੂਦ ਹੈ ਜਿਸ ਦੇ ਜਲ ਨਾਲ ਨਵਾਬ ਦੀ ਪਤਨੀ ਦਾ ਕੋਹੜ ਦੂਰ ਹੋਇਆ। ਤੇ ਸੰਗਤ ਜੀ, ਆਓ ਹੁਣ ਆਪਾਂ ਦਰਬਾਰ ਦੇ ਦਰਸ਼ਨ ਕਰਦੇ ਹਾਂ। ਤੇ ਇਸ ਸਥਾਨ ਉੱਪਰ ਸੰਗਤ ਜੀ ਗੁਰੂ ਜੀ ਦਾ ਕੜਾ ਵੀ ਮੌਜੂਦ ਹੈ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਕੜਾ, ਉਸ ਦੇ ਵੀ ਆਪਾਂ ਦਰਸ਼ਨ ਕਰਾਂਗੇ। ਤੇ ਥੜਾ ਸਾਹਿਬ ਦੇ ਪਹਿਲਾਂ ਦਰਸ਼ਨ ਕਰਦੇ ਹਾਂ ਜਿਸ ਸਥਾਨ ਉੱਪਰ ਆ ਕੇ ਗੁਰੂ ਜੀ ਬੈਠੇ ਸਨ। ਤੇ ਸੰਗਤ ਜੀ, ਸਾਹਮਣੇ ਤੁਸੀਂ ਉਹ ਨਿੰਮ ਦਾ ਦਰਖਤ ਵੀ ਦੇਖ ਰਹੇ ਜੇ ਜੋ ਗੁਰੂ ਜੀ ਦੇ ਦਾਤਨ ਤੋਂ ਵੱਡਾ ਹੋਇਆ ਸੀ। ਇਹ ਸੰਗਤ ਜੀ ਤੁਸੀਂ ਦਰਖਤ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਸੰਗਤ ਜੀ ਆਪਾਂ ਉਸ ਥੜੇ ਦੇ ਦਰਸ਼ਨ ਕਰਾਂਗੇ ਤੇ ਬਾਅਦ ਵਿੱਚ ਸੰਗਤ ਜੀ ਆਪਾਂ ਇਤਿਹਾਸਿਕ ਖੂਹ ਦੇ ਵੀ ਦਰਸ਼ਨ ਕਰਾਂਗੇ ਜਿਸ ਨਾਲ ਨਵਾਬ ਦੀ ਪਤਨੀ ਦਾ ਕੋਹੜ ਦੂਰ ਹੋਇਆ ਸੀ। ਤੇ ਸੰਗਤ ਜੀ, ਇੱਥੇ ਹੀ ਵਿਸਾਖ ਸੁਦੀ ਸੱਤਵੀਂ ਵਾਲੇ ਦਿਨ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਾ ਆਪਣੇ ਸਤਿਗੁਰ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਪਹਿਲੀ ਵਾਰ ਸਰੀਰਕ ਤੌਰ ਤੇ ਮਿਲਾਪ ਹੋਇਆ ਸੀ। ਇੱਥੇ ਹੀ ਵਿਸਾਖ ਸੁਦੀ ਸੱਤਵੀਂ ਦਾ ਵਿਸ਼ੇਸ਼ ਮਹੱਤਵ ਹੈ। ਹਰ ਸਾਲ ਵਿਸ਼ੇਸ਼ ਸਮਾਗਮ ਗੁਰਪੁਰਬ ਮਨਾਇਆ ਜਾਂਦਾ ਹੈ। ਤੇ ਆਓ ਸੰਗਤ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਅੰਦਰ ਤੇ ਦਰਬਾਰ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਵੀਡੀਓ ਦੇ ਅੰਤ ਵਿੱਚ ਆਪਾਂ ਉਸ ਪਵਿੱਤਰ ਖੂਹ ਦੇ ਵੀ ਦਰਸ਼ਨ ਕਰਾਂਗੇ ਜਿਸ ਨਾਲ ਨਵਾਬ ਦੀ ਪਤਨੀ ਦਾ ਕੋਹੜ ਦੂਰ ਹੋਇਆ ਸੀ। ਸੰਗਤ ਜੀ, ਪਿਤਾ ਪੁੱਤਰ ਦੇ ਮਿਲਾਪ ਦੀ ਅਟਲ ਯਾਦਗਾਰ ਇਹ Guru ka bagh ਹੈ। ਸੰਗਤਾਂ ਆਪਣੀ ਮਨੋਕਾਮਨਾ ਪੂਰੀ ਹੋਣ ਤੇ ਇੱਥੇ ਬੂਟੇ ਲਾਉਂਦੀਆਂ ਹਨ। ਇੱਥੇ ਨਾਮਦਾਨ ਅਤੇ ਇਸ਼ਨਾਨ ਪ੍ਰਾਪਤ ਹੁੰਦਾ ਹੈ ਅਤੇ ਨਾਲ ਗੋਦਾਂ ਹਰੀਆਂ ਭਰੀਆਂ ਹੁੰਦੀਆਂ ਹਨ। ਤੇ ਸੰਗਤ ਜੀ, ਬਾਗ ਹੋਣ ਕਰਕੇ ਹੀ ਇਸ ਅਸਥਾਨ ਦਾ ਨਾਮ Guru ka bagh ਪਿਆ। ਤੇ ਆਓ ਹੁਣ ਆਪਾਂ ਚੱਲਦੇ ਹਾਂ ਦਰਬਾਰ ਦੇ ਅੰਦਰ, ਦਰਸ਼ਨ ਕਰਦੇ ਹਾਂ ਜੀ।
ਸੰਗਤ ਜੀ, ਇਹ ਉਹ ਇਤਿਹਾਸਿਕ ਤੇ ਪਵਿੱਤਰ ਖੂਹ ਹੈ ਜਿਸ ਦੇ ਜਲ ਨਾਲ ਨਵਾਬ ਦੀ ਪਤਨੀ ਦਾ ਕੋਹੜ ਦੂਰ ਹੋਇਆ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋ ਤੇ ਵੀਡੀਓ ਨੂੰ ਸੰਗਤ ਜੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਰੇ ਹੀ ਇਸ ਅਸਥਾਨ ਦਾ ਇਤਿਹਾਸ ਜਾਣ ਸਕਣ। ਤੇ ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।